Hello and welcome my dear students, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਫਾਈਨਲੀ ਐਂਡ ਫਾਈਨਲੀ ਤੁਹਾਡੇ ਐਗਜ਼ਾਮ ਦੇ ਵਿੱਚ ਇੱਕ ਦਿਨ ਰਹਿ ਗਿਆ ਏ। ਆਈ ਨੋ ਕਿ ਤੁਸੀਂ ਸਾਰੇ ਬਹੁਤ ਹੀ ਨਰਵਸ ਫੀਲ ਕਰ ਰਹੇ ਹੋਵੋਗੇ, ਸਾਰਿਆਂ ਨੂੰ ਬਹੁਤ ਟੈਨਸ਼ਨ ਹੋ ਰਹੀ ਹੋਣੀ ਹੈ, ਸਾਰਿਆਂ ਨੂੰ ਲੱਗ ਰਿਹਾ ਹੋਣਾ ਕਿ ਮੈਮ ਸਾਨੂੰ ਕੁਝ ਨਹੀਂ ਆਂਦਾ, ਕੁਝ ਨਹੀਂ ਆਂਦਾ। Don't worry, it's a normal process before exam. ਹਰੇਕ ਬੱਚੇ ਨੂੰ ਅੱਜ ਤੱਕ ਇਦਾਂ ਹੀ ਲੱਗਿਆ ਹੈ ਉਹਨਾਂ ਦੇ ਐਗਜ਼ਾਮ ਤੋਂ ਪਹਿਲਾਂ। ਬਟ ਤੁਸੀਂ ਸਾਰਿਆਂ ਨੇ ਆਪਣੀ ਮਿਹਨਤ ਤੇ ਯਕੀਨ ਰੱਖਣਾ ਹੈ, ਆਪਣੇ ਟੀਚਰਸ ਦੀ ਮਿਹਨਤ ਤੇ ਯਕੀਨ ਰੱਖਣਾ ਹੈ। ਤੁਹਾਨੂੰ ਸਾਰਾ ਸਿਲੇਬਸ ਕਰਵਾ ਦਿੱਤਾ ਗਿਆ ਹੈ, ਤੁਹਾਨੂੰ ਸਾਰਿਆਂ ਨੂੰ ਸਾਰਾ ਕੁਝ ਆਉਂਦਾ ਹੈ। ਬੀ ਪੋਜ਼ਿਟਿਵ। ਹੁਣ ਜਿਹੜਾ ਟਾਈਮ ਹੈ ਰਿਵੀਜ਼ਨ ਕਰਨ ਦਾ ਹੈ, ਨਾ ਕਿ ਕੋਈ ਨਵਾਂ ਟੌਪਿਕ ਛੇੜਨ ਦਾ। ਸੋ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਕੋਈ ਵੀ ਨਵਾਂ ਟੌਪਿਕ ਛੇੜਨ ਦੀ ਗਲਤੀ ਨਾ ਕਰਿਓ। ਜੋ ਤੁਹਾਡਾ ਹੋ ਚੁੱਕਿਆ, ਮੇਕ ਸ਼ੋਰ ਕਿ ਤੁਸੀਂ ਉਹਨੂੰ ਰਿਵਾਈਜ਼ ਕਰਕੇ ਜ਼ਰੂਰ ਜਾਵੋ। ਉਹਦੇ ਲਈ ਜਿਹੜੀਆਂ ਆਪਣੇ ਚੈਨਲ ਤੇ ਕਲਾਸਿਸ ਹੋਣਗੀਆਂ ਔਰ ਜਿਹੜਾ ਆਪਣਾ ਦੂਸਰੇ ਵਾਲਾ ਚੈਨਲ ਹੈ ਉਹ ਤੇ ਕਲਾਸਿਸ ਹੋਣਗੀਆਂ, ਉਹਦਾ ਸ਼ੈਡਿਊਲ ਮੈਂ ਤੁਹਾਨੂੰ ਲਾਸਟ ਤੇ ਦੇ ਦੂੰਗੀ। ਗੱਲ ਕਰੀਏ ਅੱਜ ਦੀ ਕਲਾਸ ਦੀ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੀ ਡਿਸਕਸ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਕੁਝ ਰੋਲ ਨੰਬਰਸ ਬਾਰੇ ਇੱਕ ਨਵੀਂ ਅਪਡੇਟ ਆਈ ਹੈ। ਕੁਝ ਕੁ ਸਕੂਲ ਦੇ ਬੱਚਿਆਂ ਦੇ ਜਿਹੜੇ ਐਗਜ਼ਾਮ ਸੈਂਟਰ ਨੇ ਉਹ ਚੇਂਜ ਕਰ ਦਿੱਤੇ ਗਏ ਨੇ, ਉਹ ਆਪਾਂ ਗੱਲਬਾਤ ਕਰਦੇ ਹਾਂ ਨੈਕਸਟ ਸਲਾਈਡ ਦੇ ਉੱਪਰ ਕਿਹੜੇ ਨੇ। ਬਾਕੀ ਤੁਹਾਡੀ O M R sheet ਦੇ ਵਿੱਚ ਕਈ ਵਾਰ ਬੱਚਿਆਂ ਤੋਂ ਪੈਨਿਕ ਹੋ ਕੇ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਕਿ ਕੁਝ ਨਾ ਮਤਲਬ ਕੋਈ ਡਿਜਿਟ ਇੱਧਰ ਉੱਧਰ ਭਰੀ ਜਾਂਦੀ ਹੈ। ਸੋ ਉਹ ਚੀਜ਼ਾਂ ਨਾਲ ਤੁਸੀਂ ਕਿਵੇਂ ਡੀਲ ਕਰਨਾ ਹੈ ਔਰ ਐਗਜ਼ਾਮ ਸੈਂਟਰ 'ਚ ਕੀ ਲੈ ਕੇ ਜਾਣਾ ਹੈ, because ਹੁਣ ਤੁਸੀਂ ਤਿਆਰੀ ਤਾਂ ਬਹੁਤ ਕਰ ਲਈ ਹੈ, ਇਹ ਨਾ ਹੋਵੇ ਨਾ ਕਿ ਜਿੱਦੇ ਆਪਾਂ ਲੜਾਈ ਲੜਨੀ ਹੈ ਉਸ ਦਿਨ ਹੀ ਕੁਝ ਭੁੱਲ ਜਾਓ। ਸੋ ਇਹ ਸਾਰੀਆਂ ਚੀਜ਼ਾਂ ਨਾਲ ਆਪਾਂ ਡੀਲ ਕਰਾਂਗੇ। ਬਾਕੀ ਕੱਲ ਨੂੰ ਆਪਾਂ ਇੱਕ ਛੋਟੀ ਜਿਹੀ ਕਲਾਸ ਰੱਖਾਂਗੇ ਜਿਹਦੇ ਵਿੱਚ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਤੁਸੀਂ ਇਫੈਕਟਿਵ ਵੇ ਦੇ ਨਾਲ O M R sheet ਕਿਵੇਂ ਭਰ ਸਕਦੇ ਹੋ। O M R sheet ਬੋਲੇ ਤਾਂ ਜਿਹੜੀ ਗੋਲਿਆਂ ਵਾਲੀ ਸ਼ੀਟ ਹੁੰਦੀ ਹੈ, ਠੀਕ ਹੈ ਜੀ। ਤਾਂ ਉਹ ਵੀ ਆਪਾਂ ਫੋਟੋ ਲਗਾਈਏ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਸ਼ੁਰੂ ਕਰਦੇ ਹਾਂ ਅੱਜ। ਸਭ ਤੋਂ ਪਹਿਲਾਂ ਇਹ ਤੁਹਾਨੂੰ ਸਭ ਤੋਂ ਪਹਿਲਾਂ ਸਕਰੀਨ ਤੇ ਦਿਖ ਰਿਹਾ ਹੋਣਾ, ਕਹਿੰਦੇ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮਿਤੀ ਤੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀ ਐਸ ਓ ਈ ਅਤੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰੀਖਿਆ ਦੇ ਸੰਬੰਧ ਵਿੱਚ ਕੁਝ ਸਕੂਲਾਂ ਦੇ ਪ੍ਰੀਖਿਆ ਕੇਂਦਰ ਬਦਲੇ ਗਏ ਹਨ, ਜਿਸ ਦਾ ਵੇਰਵਾ ਇਸ ਅਨੁਸਾਰ ਹੈ। ਕੀ ਵੇਰਵਾ ਹੈ? ਕਹਿੰਦੇ ਜੀ S B S public high school Arniwala Sheikh Subhan ਦੇ ਪ੍ਰੀਖਿਆ ਕੇਂਦਰ ਨੂੰ ਰੈੱਡ ਰੋਜ਼ ਪਬਲਿਕ ਸਕੂਲ ਜੰਡਵਾਲਾ ਭੀਮੇ ਸ਼ਾਹ ਵਿਖੇ ਸ਼ਿਫਟ ਕੀਤਾ ਗਿਆ ਹੈ, ਠੀਕ ਹੈ। ਸੋ ਜਿਹੜੇ ਵੀ ਬੱਚੇ ਇਹਨਾਂ ਸਕੂਲਾਂ ਨਾਲ ਜਿਹੜੇ ਹੈਗੇ ਨੇ ਜੁੜੇ ਹੋਏ ਨੇ ਜਾਂ ਜਿਨ੍ਹਾਂ ਦਾ ਜਿਹੜਾ ਹੈਗਾ ਐਡਮਿਟ ਕਾਰਡ ਇਹ ਸਕੂਲਾਂ 'ਚ ਆਇਆ ਸੀ, ਉਹ ਬੱਚੇ ਜ਼ਰੂਰ ਚੈੱਕ ਕਰ ਲੈਣ। ਦੁਬਾਰਾ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੇ ਆਪਣੇ ਤੁਸੀਂ ਦੇ ਜਿਹੜਾ ਹੈਗਾ ਇਹ ਰੋਲ ਨੰਬਰ ਜ਼ਰੂਰ ਚੈੱਕ ਕਰਨੇ ਨੇ। ਸੈਕਿੰਡ ਹੈ ਜੀ ਆਦਰਸ਼ ਜੀਸੀ ਪਬਲਿਕ ਸਕੂਲ ਫਾਜ਼ਿਲਕਾ ਦੇ ਪ੍ਰੀਖਿਆ ਕੇਂਦਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਬੰਨਵਾਲਾ ਵਿਖੇ ਸ਼ਿਫਟ ਕੀਤਾ ਗਿਆ ਹੈ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਸੈਦੋਕੇ ਦੇ ਪ੍ਰੀਖਿਆ ਕੇਂਦਰ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਿਮਣੇ ਵਾਲਾ ਵਿਖੇ ਸ਼ਿਫਟ ਕੀਤਾ ਗਿਆ ਹੈ, ਠੀਕ ਹੈ। ਔਰ ਲਾਸਟ ਹੈ ਬੇਟਾ S D C, I think ਇਹ ਸੈਕੰਡਰੀ ਸਕੂਲ ਫਾਜ਼ਿਲਕਾ ਵਿੱਚ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਜਰਾਣਾ ਵਿਖੇ ਸ਼ਿਫਟ ਕੀਤਾ ਗਿਆ ਹੈ। ਸੋ ਬੇਟਾ ਜੀ ਇਹ ਚਾਰ ਸਕੂਲਾਂ ਦੇ ਬੱਚੇ ਅਗਰ ਕਲਾਸ ਦੇਖ ਰਹੇ ਨੇ ਜਿਨ੍ਹਾਂ ਦਾ ਜਿਹੜਾ ਐਡਮਿਟ ਕਾਰਡ ਹੈ ਉਹ ਇੱਥੇ ਬਣਿਆ ਸੀ, ਯਾਨੀ ਜਿਹਨਾਂ ਦਾ ਐਗਜ਼ਾਮ ਸੈਂਟਰ ਇਹਨਾਂ ਦੇ ਵਿੱਚੋਂ ਇੱਕ ਆਇਆ ਸੀ, ਉਹ ਜ਼ਰੂਰ ਐਂਡ ਜ਼ਰੂਰ ਬੇਟਾ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਦੁਬਾਰਾ ਆਪਣਾ ਜਿਹੜਾ ਹੈਗਾ ਐਡਮਿਟ ਕਾਰਡ ਚੈੱਕ ਕਰ ਲੈਣਗੇ। ਔਰ ਈਵਨ ਤੁਸੀਂ ਸਾਰਿਆਂ ਨੇ ਭੁਲੇਖਾ ਕੱਢਣਾ ਹੀ ਹੈ।
ਤਾਂ ਇੱਕ ਵਾਰ ਜਾ ਕੇ ਦੁਬਾਰਾ ਵੈਬਸਾਈਟ ਤੇ ਆਪਣਾ ਜਿਹੜਾ ਹੈਗਾ ਉੱਥੇ ਤੁਸੀਂ ਰਜਿਸਟ੍ਰੇਸ਼ਨ ਨੰਬਰ ਤੇ ਡੇਟ ਆਫ ਬਰਥ ਭਰ ਕੇ ਇੱਕ ਵਾਰ ਦੁਬਾਰਾ ਚੈੱਕ ਕਰ ਸਕਦੇ ਹੋ, ਬਟ ਇਹਨਾਂ ਦਾ ਹੀ ਚੇਂਜ ਹੋਏਗਾ, ਹੋਰ ਕਿਸੇ ਦਾ ਚੇਂਜ ਨਹੀਂ ਹੋਇਆ। ਸਮੂਹ ਸਕੂਲ ਮੁਖੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਹਨਾਂ ਕੇਂਦਰ ਵਿੱਚ ਅਪੀਅਰ ਹੋਣ ਵਾਲੇ ਵਿਦਿਆਰਥੀਆਂ ਦੇ ਰੋਲ ਨੰਬਰ ਕੁਝ ਸਮੇਂ ਬਾਅਦ ਬੋਰਡ ਵੱਲੋਂ ਅਪਡੇਟ ਕਰ ਦਿੱਤੇ ਜਾਣਗੇ ਅਤੇ ਇਹਨਾਂ ਵਿਦਿਆਰਥੀਆਂ ਦੇ ਰੋਲ ਨੰਬਰ ਨੂੰ ਡਾਊਨਲੋਡ ਕਰ ਲਿਆ ਜਾਵੇ। ਸੋ ਇਹ ਇਹ ਤਾਂ ਚਲੋ ਉਹਨਾਂ ਨੇ ਉਹਨਾਂ ਨੂੰ ਕਿਹਾ ਹੈ, ਬਟ ਤੁਸੀਂ ਇਸ ਚੀਜ਼ ਨੂੰ ਕਰ ਲੈਣਾ ਹੈ, ਤੁਹਾਡੇ ਅਪਡੇਟ ਹੋ ਚੁੱਕੇ ਹੋਣਗੇ because ਸਵੇਰ ਦੀ ਇਹ ਨਿਊਜ਼ ਹੈ। ਚਲੋ ਮੂਵ ਕਰਦੇ ਹਾਂ ਨੈਕਸਟ ਸਲਾਈਡ ਦੇ ਉੱਪਰ। Instructions, this is very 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 important part. ਹਰੇਕ ਬੱਚੇ ਦੇ ਜਦੋਂ ਜਿਹੜਾ ਹੈਗਾ ਤੁਸੀਂ ਐਡਮਿਟ ਕਾਰਡ ਡਾਊਨਲੋਡ ਕੀਤਾ ਹੋਣਾ, ਉਹਦੇ ਸਭ ਤੋਂ ਨੀਚੇ ਇੰਸਟਰਕਸ਼ਨਸ ਫॉर ਕੈਂਡੀਡੇਟ ਆ। But I am damn sure ਕਿ ਅਗਰ ਸੌ ਬੱਚਾ ਇਹਨੂੰ ਹਨਾ ਕਹਿ ਲਓ ਡਾਊਨਲੋਡ ਕਰਦਾ ਏ, ਤਾਂ ਸਿਰਫ ਕਹਿ ਲਓ ਚਾਲੀ ਬੱਚੇ ਨੇ ਜਿਹੜੇ ਇੰਸਟਰਕਸ਼ਨਸ ਪੜ੍ਹਦੇ ਨੇ, ਬਾਕੀ ਬੱਚੇ ਇੰਸਟਰਕਸ਼ਨਸ ਹੀ ਨਹੀਂ ਪੜ੍ਹਦੇ। ਹਜੇ ਵੀ ਮੈਨੂੰ ਬਹੁਤ ਸਾਰੇ ਬੱਚੇ ਨਾ ਕਮੈਂਟ ਕਰਕੇ ਪੁੱਛਦੇ ਆ ਕਿ ਮੈਮ, ਸਾਡਾ ਪੇਪਰ ਐਮਸੀਕਿਊ ਟਾਈਪ ਆਏਗਾ ਕਿ ਕਿਵੇਂ ਆਏਗਾ? ਤੁਸੀਂ ਸੋਚੋ ਵੀ ਉਹ ਬੱਚੇ ਕੱਲ ਪੇਪਰ 'ਚ ਕੀ ਕਰਨਗੇ, ਜਿਨ੍ਹਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਸਾਡਾ ਪੇਪਰ ਐਮਸੀਕਿਊ ਟਾਈਪ ਆਏਗਾ ਕਿ ਸਾਨੂੰ ਥਿਊਰੀ ਆਣੀ ਹੈ, ਹੈਨਾ? ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਟੋਟਲ ਮਾਰਕਸ ਕਿੰਨੇ ਨੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਸਬਜੈਕਟ ਕਿਹੜੇ-ਕਿਹੜੇ ਆਉਣੇ ਨੇ। ਸੋ ਫਿਰ ਬੇਟਾ ਥੋੜਾ ਜਿਹਾ ਫਰਕ ਤਾਂ ਪੈਂਦਾ ਹੈ, ਹੈਨਾ? ਚਲੋ ਇੰਸਟਰਕਸ਼ਨਸ ਦੀ ਗੱਲ ਕਰਦੇ ਹਾਂ। ਸਾਰਿਆਂ ਨੇ ਬਹੁਤ ਹੀ ਧਿਆਨ ਨਾਲ ਹਰੇਕ ਚੀਜ਼ ਸਮਝਣੀ ਹੈ। ਤੁਹਾਡਾ ਪੇਪਰ ਜਿਹੜਾ ਹੈਗਾ, ਸਾਰਿਆਂ ਨੂੰ ਪਤਾ ਹੈ, ਤਿੰਨ ਘੰਟਿਆਂ ਦਾ ਪੁੱਤਰ ਜੀ, ਦਸ ਵਜੇ, ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਬੇਟਾ ਇੱਕ ਵਜੇ। ਕਿੰਨੇ ਘੰਟੇ ਹੋ ਗਏ ਮੈਮ? ਤਿੰਨ ਘੰਟੇ ਹੋ ਗਏ। ਸੋ ਜਿਵੇਂ ਤੁਸੀਂ ਦਸਵੀਂ ਦੇ ਨਾਰਮਲ ਪੇਪਰ ਦੇ ਕੇ ਆਏ ਹੋ ਤਿੰਨ ਤਿੰਨ ਘੰਟਿਆਂ ਦੇ, ਉਸੇ ਤਰੀਕੇ ਨਾਲ ਰਜੇ ਤੁਹਾਡਾ ਇਹ ਜਿਹੜਾ ਪੇਪਰ ਹੈਗਾ ਤਿੰਨ ਘੰਟਿਆਂ ਦਾ। ਹੁਣ ਜੇ ਦਸ ਵਜੇ ਪੇਪਰ ਹੈ ਤਾਂ ਮਤਲਬ ਇਹ ਥੋੜੀ ਹੈ ਕਿ ਦਸ ਵਜੇ ਹੀ ਪਹੁੰਚਣਾ ਹੈ। ਤੁਸੀਂ ਸਾਰਿਆਂ ਨੇ ਕਿਸੇ ਵੀ ਹਾਲਾਤ ਦੇ ਵਿੱਚ ਸਾਢੇ ਨੌ ਤੋਂ ਪਹਿਲਾਂ ਪਹੁੰਚ ਜਾਣਾ ਹੈ, ਕਿਉਂਕਿ ਇਹਨਾਂ ਨੇ ਲਿਖਿਆ ਹੈ ਕਿ entry is not permitted after nine thirty A M। ਸਾਢੇ ਨੌ ਤੋਂ ਬਾਅਦ ਕਹਿੰਦੇ ਐਂਟਰੀ ਨਹੀਂ ਮਿਲੂਗੀ। You must report to the exam center latest by ਸਾਢੇ ਨੌ A M। ਤੁਹਾਨੂੰ ਸਵੇਰੇ ਸਾਢੇ ਨੌ ਤੋਂ ਪਹਿਲਾਂ ਪਹੁੰਚਣਾ ਚਾਹੀਦਾ ਹੈ। ਹੁਣ ਦੇਖੋ, ਜਿਹੜੇ ਬੱਚੇ ਨੇੜੇ ਹੁੰਦੇ ਨੇ, ਉਹ ਸਭ ਤੋਂ ਵੱਡੀ ਗਲਤੀ ਇਹੀ ਕਰਦੇ ਆ ਕਿ ਇੱਥੇ ਹੀ ਤਾਂ ਜਾਣਾ ਹੈ, ਚਲ ਥੋੜਾ ਹੋਰ ਲੇਟ ਤੁਰ ਪਾਂਗੇ, ਥੋੜਾ ਪੌਣੇ ਦਸ ਵਜੇ ਤੁਰ ਪਾਂਗੇ। ਇਦਾਂ ਦੀ ਗਲਤੀ ਨਹੀਂ ਕਰਨੀ। ਹਾਲਾਂਕਿ ਇੱਕ ਅੱਧਾ ਐਮਰਜੈਂਸੀ ਕੇਸ ਹੋਇਆ, ਸਾਢੇ ਨੌ ਤੋਂ ਬਾਅਦ ਵਾੜ ਲੈਣਗੇ ਇਹ, ਪਰ ਤੁਹਾਡੇ ਲਈ ਹੀ ਬੈਨੀਫੀਸ਼ੀਅਲ ਹੈ ਬੇਟਾ, ਕਿਉਂਕਿ ਜਦੋਂ ਤੁਸੀਂ ਐਗਜ਼ਾਮ ਸੈਂਟਰ 'ਚ ਜਾਂਦੇ ਹੋ ਤਾਂ ਉੱਥੇ ਦੀ ਐਨਰਜੀ ਬਹੁਤ ਹਾਈ ਹੁੰਦੀ ਹੈ, ਬਹੁਤ ਹੀ ਪ੍ਰੈਸ਼ਰ ਵਾਲੀ ਹੁੰਦੀ ਹੈ। ਸੋ ਅਗਰ ਥੋੜਾ ਪਹਿਲਾਂ ਚਲੇ ਜਾਓਗੇ ਤਾਂ ਤੁਸੀਂ ਉੱਥੇ ਦੀ ਐਨਰਜੀ 'ਚ ਕੰਫਰਟੇਬਲ ਹੋ ਜਾਓਗੇ, ਤੁਸੀਂ ਥੋੜਾ ਜਿਹਾ ਨਾਰਮਲ ਫੀਲ ਕਰੋਗੇ, ਠੀਕ ਹੈ ਜੀ? ਥੋੜਾ ਤੁਹਾਨੂੰ ਥੋੜਾ ਐਡਜਸਟ ਹੋਵੋਗੇ ਉਨੇ ਟਾਈਮ ਦੇ ਵਿੱਚ। ਸੋ ਜ਼ਰੂਰੀ ਹੈ ਕਿ ਤੁਸੀਂ ਸਮੇਂ ਸਿਰ ਚਲੇ ਜਾਇਓ, ਸਵੇਰੇ ਨੌ ਵਜੇ ਦੇ ਕਰੀਬ ਆਪਣੇ ਆਪਣੇ ਐਗਜ਼ਾਮ ਸੈਂਟਰਾਂ 'ਚ ਪਹੁੰਚ ਜਾਇਓ, ਆਪਣੇ ਪੇਰੈਂਟਸ ਦੇ ਨਾਲ ਚੱਲ ਜਾਇਓ, ਜਿਵੇਂ ਵੀ ਤੁਹਾਡਾ ਬਣਿਆ ਪਲਾਨ ਜਾਣ ਦਾ, ਫਰੈਂਡਸ ਨਾਲ ਜਾਣ ਦਾ, ਜਿਵੇਂ ਵੀ ਬਣਿਆ ਉਸ ਤਰੀਕੇ ਨਾਲ ਨੌ ਵਜੇ ਦੇ ਕਰੀਬ ਬੇਟਾ ਤੁਸੀਂ ਸਾਰੇ ਜਣੇ ਐਗਜ਼ਾਮ ਸੈਂਟਰ ਦੇ ਵਿੱਚ ਪਹੁੰਚ ਜਿਓ, ਕਿਉਂਕਿ ਹੋਰ ਵੀ ਬਹੁਤ ਕੁਝ ਕਰਨਾ ਹੁੰਦਾ ਨਾ। ਹੁਣ ਇਹ ਥੋੜੀ ਤੁਹਾਨੂੰ ਡਾਇਰੈਕਟ ਅੰਦਰ ਵਾੜ ਦੇਣਗੇ, ਤੁਹਾਡੇ ਰੋਲ ਨੰਬਰ ਚੈੱਕ ਕਰਕੇ ਤੁਹਾਨੂੰ ਅੰਦਰ ਵਾੜਨਗੇ, ਹਨਾ? ਫਿਰ ਗਾਹਾਂ ਤੁਹਾਡੇ ਕਿੰਨੇ ਸਾਈਨ ਸੁਈਨ ਹੁੰਦੇ ਹੁੰਦੇ ਨੇ, ਸੋ ਬਹੁਤ ਕੁਝ ਹੁੰਦਾ ਹੈ ਨਾ। ਚਲੋ ਅੱਗੇ ਕੀ ਹੋ ਗਿਆ? ਦੇਖੋ, ਫਰਸਟ ਪੁਆਇੰਟ ਹੋ ਗਿਆ, ਸੈਕਿੰਡ ਪੁਆਇੰਟ ਹੋ ਗਿਆ। Third, do not carry calculator. ਤੁਸੀਂ ਕੋਈ ਕੈਲਕੂਲੇਟਰ ਨਹੀਂ ਲੈ ਕੇ ਜਾਣਾ, ਕੋਈ ਮੈਥਮੈਟੀਕਲ ਫਿਜ਼ੀਕਲ ਟੇਬਲ ਨਹੀਂ ਲੈ ਕੇ ਜਾਣਾ, ਕੋਈ mobile, any other kind of ready reckoner to the examination hall. ਬੇਟਾ, ਤੁਸੀਂ ਕੁਝ ਵੀ ਜਿਹੜਾ ਹੈਗਾ ਸਿਵਾਏ ਪੈਨ ਤੋਂ ਕੁਝ ਵੀ ਐਕਸਟਰਾ ਨਹੀਂ ਲੈ ਕੇ ਜਾਣਾ, ਕੋਈ ਕੈਲਕੂਲੇਟਰ ਨਹੀਂ, ਕੋਈ ਟੇਬਲ ਨਹੀਂ, ਕੁਝ ਵੀ ਨਹੀਂ, ਠੀਕ ਹੈ? ਮੋਬਾਈਲ ਤਾਂ ਦੂਰ ਦੂਰ ਦੀ ਗੱਲ ਹੈ। ਇੱਥੇ ਇਸ ਵਾਰ ਇਹਨਾਂ ਨੇ, ਚਲੋ ਵੈਸੇ ਵਾਚ, ਸਿੰਪਲ ਵਾਚ ਵੀ ਉਹ ਜਿਹੜੀ ਹੈਗੀ ਆ ਕਹਿ ਦਿੰਦੇ ਆ ਵੀ ਇਹਨੂੰ ਉਤਾਰ ਆਓ, ਬਟ ਠੀਕ ਹੈ, ਤੁਸੀਂ ਨਾਲ ਲੈ ਜਿਓ ਅਗਰ ਤੁਹਾਡੇ ਪੇਰੈਂਟਸ ਨਾਲ ਹੋਏ। ਅਗਰ ਬਾਈ ਚਾਂਸ ਉਹਨਾਂ ਨੇ ਨਾ ਲੈ ਕੇ ਜਾਣ ਦਿੱਤੀ, ਫਿਰ ਆਪਣੇ ਪੇਰੈਂਟਸ ਨੂੰ ਫੜਾ ਦਿਓ ਵਾਚ, ਠੀਕ ਹੈ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉੱਥੇ ਲੱਗੀ ਹੋਏਗੀ, ਬਟ ਹਾਂ, ਘੰਟੀ ਵੱਜ ਜਾਂਦੀ ਹੈ ਕਿ ਜਿਵੇਂ ਡੇਢ ਘੰਟੇ ਬਾਅਦ ਇੱਕ ਬੈਲ ਲਗਾ ਦੇਣਗੇ ਉਹ ਕਿ ਡੇਢ ਘੰਟਾ ਹੋ ਗਿਆ, ਜਾਂ ਤੁਸੀਂ ਉੱਥੇ ਟੀਚਰ ਨੂੰ ਪੁੱਛ ਸਕਦੇ ਹੋ ਕਿ ਮੈਮ, ਕਿੰਨਾ ਸਮਾਂ ਰਹਿ ਗਿਆ, ਇਸ ਤਰੀਕੇ ਨਾਲ, ਠੀਕ ਹੈ? Move to the next point. ਕਹਿੰਦੇ there will be three set of question booklets, A, B and C. ਪਿਛਲੀ ਵਾਰ ਵੀ school of eminence ਦੇ ਔਰ ਮੈਰੀਟੋਰੀਅਸ ਦੇ ਅਲੱਗ-ਅਲੱਗ ਸੈੱਟ ਹੀ ਆਉਂਦੇ ਸੀ। ਸੋ ਤੁਹਾਨੂੰ ਬੇਟਾ ਇਸ ਵਾਰ ਤਿੰਨ ਸੈੱਟ ਦੇਖਣ ਨੂੰ ਮਿਲਣਗੇ, set A, set B, set C। ਸਾਰਿਆਂ 'ਚ ਸਵਾਲ ਤਾਂ ਸੇਮ ਹੋਣਗੇ, ਬਟ ਉਹਨਾਂ ਦਾ ਜਿਹੜਾ ਕਹਿ ਲਓ ਉਲਟ ਫੁਲਟ ਦਿੱਤੇ ਹੋਣਗੇ, ਠੀਕ ਹੈ? ਯਾਨੀ ਕਿ ਸੈੱਟ A ਦਾ ਮੰਨ ਲਓ ਜਿਹੜਾ ਪਹਿਲੇ ਨੰਬਰ ਤੇ ਸਵਾਲ ਹੈ, ਹੋ ਸਕਦਾ B ਦਾ ਉਹ ਪੰਜਵੇਂ ਨੰਬਰ ਦਾ ਸਵਾਲ ਹੋਵੇ, ਇਸ ਤਰੀਕੇ ਨਾਲ। ਸੋ that means ਜਿਹੜੇ ਹੈਗੇ ਅਲੱਗ-ਅਲੱਗ ਸੈੱਟ ਹੋਣਗੇ, ਠੀਕ ਹੈ? ਨੈਕਸਟ ਪੁਆਇੰਟ ਕੀ ਹੈ? All questions in the booklet are of objective type. Objective type ਕਿਹੜੇ ਹੁੰਦੇ ਆ ਰਾਜੇ? ਕਿ ਸਾਨੂੰ ਸਵਾਲ ਦਿੱਤਾ, ਚਾਰ ਆਪਸ਼ਨਾਂ ਦਿੱਤੀਆਂ ਨੇ, ਅਸੀਂ ਇੱਕ ਆਪਸ਼ਨ ਚੂਜ਼ ਕਰਨੀ ਹੈ, ਠੀਕ ਹੈ? For each question, four possible answers are given, but only one is correct. ਕਹਿੰਦੇ ਚਾਰ ਤੁਹਾਨੂੰ ਜਿਵੇਂ ਵੀ ਸਵਾਲ ਹੋਇਆ, ਚਾਰ ਆਪਸ਼ਨਾਂ ਦਿੱਤੀਆਂ ਹੋਣਗੀਆਂ, ਇੱਕ ਸਹੀ ਹੋਏਗੀ। You are required to find out the correct answer. ਤੁਸੀਂ ਸਹੀ ਆਨਸਰ ਲੱਭਣਾ ਹੋਊਗਾ and mark your choice in the answer or O M R sheet. ਤੇ ਤੁਸੀਂ ਕਹਿੰਦੇ ਜਿਹੜੀ ਤੁਹਾਡੀ ਚੁਆਇਸ ਹੋਏਗੀ, ਜੋ ਵੀ ਤੁਹਾਡਾ ਆਨਸਰ ਬਣਿਆ, O M R sheet ਦੇ ਵਿੱਚ ਭਰਨਾ ਹੋਏਗਾ। ਮੈਂਨੇ O M R sheet ਦੀ ਵੀ ਪਿਕ ਲਗਾਈ ਹੈ, ਮੈਂ ਤੁਹਾਨੂੰ ਦੱਸੂੰਗੀ ਕਿਵੇਂ ਭਰਨਾ ਹੈ, ਬਟ ਡਿਟੇਲ ਦੇ ਵਿੱਚ ਸਾਇੰਟੀਫਿਕਲੀ ਪ੍ਰੂਵਨ ਜੋ ਮੈਥਡਸ ਨੇ, ਉਹ ਮੈਂ ਤੁਹਾਡੇ ਨਾਲ ਕੱਲ ਸ਼ੇਅਰ ਕਰੂੰਗੀ, ਠੀਕ ਹੈ? ਨਾਲੇ ਆਪਾਂ ਲਾਈਵ ਕਲਾਸ ਲਗਾ ਲਾਂਗੇ ਔਰ ਨਾਲੇ ਥੋੜਾ ਜਿਹਾ ਤੁਸੀਂ ਨਾਰਮਲ ਹੋ ਜਾਓਗੇ, ਹਨਾ? ਹਾਂਜੀ। Do not write your name in any part of the question booklet. ਤੁਸੀਂ ਕੁਐਸਚਨ ਬੁਕਲੇਟ ਦੇ ਕਿਸੇ ਵੀ ਥਾਂ ਤੇ ਆਪਣਾ ਕੋਈ ਨੇਮ ਵਗੈਰਾ ਨਹੀਂ ਲਿਖਣਾ। ਨੈਕਸਟ ਕਹਿੰਦੇ write your roll number as given in the admit card on the O M R sheet and on the cover page of the question booklet. ਦੇਖੋ, ਕੁਐਸਚਨ ਬੁੱਕਲੇਟ ਬੇਟਾ ਕੀ ਹੈ? ਕੁਐਸਚਨ ਬੁੱਕਲੇਟ ਹੈ ਜਿੱਥੇ ਤੁਹਾਨੂੰ ਜਿਹੜੇ ਹੈਗੇ ਨੇ, ਜਿੱਥੇ ਤੁਹਾਨੂੰ ਸਵਾਲ ਦਿੱਤੇ ਹੋਣਗੇ, ਠੀਕ ਹੈ? ਡੇਢ ਸੌ ਸਵਾਲ ਆਉਣੇ ਆ, ਸੋ ਡੇਢ ਸੌ ਸਵਾਲਾਂ ਦੀ ਤੁਹਾਨੂੰ ਇੱਕ ਕਹਿ ਲਓ ਕਿ ਜਿਹੜੇ ਕਾਗਜ਼ ਦਿੱਤੇ ਹੋਣਗੇ, ਉਹ ਦੇਖੋ ਕਾਫੀ ਸਾਰੇ ਮਤਲਬ ਪੇਜਸ ਹੁੰਦੇ ਨੇ, ਮਤਲਬ ਕੋਈ ਦਸ ਬਾਰਾਂ ਤੋਂ ਉੱਪਰ ਹੁੰਦੇ ਨੇ, ਸੋ ਉਹਨੂੰ ਬੁੱਕਲੇਟ ਕਹਿ ਦਿੰਦੇ ਨੇ, ਠੀਕ ਹੈ? ਸੋ ਇੱਕ ਤਾਂ ਤੁਸੀਂ ਉਹ ਤੇ ਆਪਦਾ ਰੋਲ ਨੰਬਰ ਲਿਖਣਾ ਹੈ ਔਰ ਜਿਹੜੀ ਬੇਟਾ O M R sheet ਹੈ, ਯਾਨੀ ਜਿਹੜੀ ਉਹ ਗੋਲਿਆਂ ਵਾਲੀ ਸ਼ੀਟ ਹੁੰਦੀ ਹੈ, ਇੱਕ ਤੁਸੀਂ ਉਹ ਤੇ ਰੋਲ ਨੰਬਰ ਲਿਖਣਾ ਹੈ। ਰੋਲ ਨੰਬਰ ਕਿਹੜਾ? ਆਬਵੀਅਸਲੀ ਜਿਹੜਾ ਤੁਹਾਨੂੰ ਐਡਮਿਟ ਕਾਰਡ ਤੇ ਲਿਖਿਆ ਹੋਇਆ, ਠੀਕ ਹੈ? ਨੈਕਸਟ ਪੁਆਇੰਟ ਕਹਿੰਦੇ record your answer using ball point, sorry, blue or black pen only. ਹਾਂਜੀ, ਠੀਕ ਹੈ। ਕੀ ਕਹਿ ਰਹੇ ਨੇ? ਕਹਿੰਦੇ ਜੀ ਰਿਕਾਰਡ your answer ਦਾ ਮਤਲਬ ਕੀ ਹੈ ਕਿ ਤੁਸੀਂ ਜਿਹੜਾ ਗੋਲਾ ਫਿਲ ਕਰੋਗੇ ਜਾਂ ਜਿਹੜਾ ਵੀ ਤੁਹਾਡਾ ਆਨਸਰ ਨਿਕਲੂਗਾ, ਉਹਦੇ ਅਕੋਰਡਿੰਗ ਤੁਸੀਂ ਜਿਹੜਾ ਗੋਲਾ ਭਰੋਗੇ, ਜਾਂ ਤਾਂ ਤੁਸੀਂ ਨੀਲੇ ਪੈਨ ਨਾਲ ਭਰਨਾ ਹੈ ਜਾਂ ਤੁਸੀਂ ਬੇਟਾ ਬਲੈਕ ਪੈਨ ਨਾਲ ਭਰਨਾ ਹੈ। ਮੋਸਟਲੀ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗੀ, ਸਾਰੇ ਜਣੇ ਬਲੂ ਜਿਹੜਾ ਬਾਲ ਪੁਆਇੰਟ ਪੈਨ ਆ, ਉਹੀ ਲੈ ਕੇ ਜਾਇਓ, ਠੀਕ ਹੈ?
ਮੰਨ ਲਓ ਇੱਧਰ ਕੁਐਸਚਨ ਨੰਬਰ ਇੱਕ ਦਿੱਤਾ ਔਰ ਇੱਧਰ ਤੁਹਾਨੂੰ ਬੇਟਾ O M R sheet ਮਿਲੇਗੀ। O M R sheet ਦਾ ਇੱਧਰ ਕੁਐਸਚਨ ਨੰਬਰ ਇੱਕ ਹੋਏਗਾ। ਇੱਥੇ ਮੰਨ ਲਓ A ਹੈ, B ਹੈ, C ਹੈ, D ਹੈ, ਚਾਰ ਆਪਸ਼ਨਾਂ ਨੇ। ਇਹਦੇ ਥੱਲੇ ਬੇਟਾ ਇਸ ਤਰੀਕੇ ਨਾਲ ਕੀ ਹੋਣਗੇ? ਗੋਲੇ ਹੋਣਗੇ, ਠੀਕ ਹੈ। ਤੁਹਾਨੂੰ ਪੁੱਛਿਆ ਗਿਆ ਤੁਹਾਨੂੰ ਪੁੱਛਿਆ ਗਿਆ ਜਿਹੜੀ ਇੱਕ ਹੈ, one is a prime number, one is a prime number। ਤੁਹਾਨੂੰ ਸਵਾਲ ਪੁੱਛ ਲਿਆ, ਕਹਿੰਦੇ ਜਿਹੜਾ ਇੱਕ ਹੈ ਉਹ ਪ੍ਰਾਈਮ ਨੰਬਰ ਹੈ। ਪ੍ਰਾਈਮ ਨੰਬਰ ਕੀ ਹੁੰਦਾ ਬੇਟਾ? ਅਭਾਜ ਸੰਖਿਆ ਹੈ। ਪਹਿਲੀ ਆਪਸ਼ਨ A ਆ ਗਈ ਕਿ ਯੈਸ, ਆਪਸ਼ਨ B ਆ ਗਈ ਨੋ, ਆਪਸ਼ਨ ਨੰਬਰ C ਆ ਗਈ ਮੰਨ ਲਓ C and D cannot determine, ਅਸੀਂ ਨਹੀਂ ਦੱਸ ਸਕਦੇ। ਆਪਸ਼ਨ ਨੰਬਰ D ਆ ਗਈ for example none of these। ਤਾਂ ਹੁਣ ਸਾਨੂੰ ਅੱਛੇ ਤਰੀਕੇ ਨਾਲ ਪਤਾ ਏ ਕਿ ਜਿਹੜਾ ਇੱਕ ਹੈ ਉਹ ਪ੍ਰਾਈਮ ਨੰਬਰ ਨਹੀਂ ਹੁੰਦਾ। ਸੋ ਸਾਡਾ ਰਾਈਟ ਆਨਸਰ ਕੀ ਆ ਜਾਏਗਾ? one is a prime number, no. So option number B ਸਾਡਾ ਸਹੀ ਆਨਸਰ ਹੈ। ਹੁਣ O M R sheet ਜਿੱਥੇ ਗੋਲੇ ਬਣੇ ਹੋਣਗੇ, ਉਹਦੇ ਚ ਅਸੀਂ B option ਦੇ ਥੱਲੇ ਵਾਲੀ ਜਿਹੜੀ ਆਹ ਗੋਲਾ ਹੋਏਗਾ, ਇਹਨੂੰ ਅਸੀਂ ਅੱਛੇ ਤਰੀਕੇ ਨਾਲ ਫਿਲ ਕਰ ਦੇਣਾ। ਹੁਣ ਕਿਵੇਂ ਫਿਲ ਕਰਨਾ, ਉਹ ਬਹੁਤ ਹੀ ਇੰਪੋਰਟੈਂਟ ਟੈਕਨੀਕ ਹੁੰਦੀ ਹੈ, ਕਿਉਂਕਿ ਕਈ ਵਾਰੀ ਬੱਚੇ ਇੱਕ ਸਵਾਲ ਹੱਲ ਕਰਦੇ ਆ, ਗੋਲਾ ਭਰਨ ਚਲੇ ਜਾਂਦੇ, ਦੂਜਾ ਸਵਾਲ ਹੱਲ ਕਰਦੇ ਆ, ਫੇਰ ਇੱਧਰ ਉਹ ਜਿਹੜਾ ਕਹਿ ਲਓ ਕਿ ਸਰਕਲ ਫਿਲ ਕਰਨ ਚਲੇ ਜਾਂਦੇ ਆ। ਇਦਾਂ ਨਹੀਂ ਕਰਨਾ ਤੁਸੀਂ ਨੇ, ਕਿਵੇਂ ਕਰਨਾ ਉਹ ਤੁਹਾਨੂੰ ਦੱਸਾਂਗੇ, ਠੀਕ ਹੈ। ਚਲੋ, ਨੈਕਸਟ ਪੁਆਇੰਟ ਕੀ ਕਹਿੰਦੇ ਆ? Please write your name, roll number, center code and question booklet set in the space provided on the O M R answer sheet। ਜਿਹੜੀ ਬੇਟਾ ਤੁਹਾਨੂੰ O M R answer sheet ਦੇਣਗੇ, O M R ਬੋਲੇ ਤਾਂ ਜਿਹੜੀ ਆ ਗੋਲਿਆਂ ਵਾਲੀ ਹੈ, ਇਹ ਤੇ ਰਾਜੇ ਜਿਵੇਂ ਤੁਸੀਂ ਦਸਵੀਂ ਚ ਭਰ ਕੇ ਆਏ ਹੋ, ਇਦਾਂ ਖਾਸੇ ਸਾਰੇ ਬਾਕਸ ਬਣੇ ਹੋਣਗੇ। ਉੱਥੇ ਬੇਟਾ ਇੱਕ ਬਾਕਸ ਤਾਂ ਹੋਏਗਾ ਤੁਹਾਡੇ ਨੇਮ ਦਾ। ਇੱਕ ਤਾਂ ਤੁਸੀਂ ਆਪਣਾ ਨੇਮ ਭਰਨਾ ਹੈ ਬੇਟਾ ਜੀ, ਇੱਕ ਤੁਸੀਂ ਭਰਨਾ ਆਪਣਾ ਰੋਲ ਨੰਬਰ ਜਿਹੜਾ ਤੁਹਾਡੇ ਐਡਮਿਟ ਕਾਰਡ ਤੇ ਹੈ। ਇੱਕ ਰਾਜੇ ਯਾਦ ਨਾਲ ਤੁਹਾਡੇ ਐਡਮਿਟ ਕਾਰਡ ਦੇ ਉੱਪਰ ਇੱਕ ਸੈਂਟਰ ਕੋਡ ਵੀ ਦਿੱਤਾ ਹੋਇਆ, ਧਿਆਨ ਨਾਲ ਦੇਖਿਓ ਇਹ ਵੀਡੀਓ ਖਤਮ ਹੋਣ ਤੋਂ ਬਾਅਦ ਸੈਂਟਰ ਕੋਡ ਵੀ ਭਰਨਾ ਹੈ। ਤੇ ਜਿਹੜਾ ਕੁਐਸਚਨ ਬੁਕਲੇਟ ਦੇ ਉੱਪਰ ਸੈੱਟ ਹੈ, ਤੁਹਾਡਾ ਕਿਹੜਾ ਸੈੱਟ ਹੈ, A set ਹੈ, B set ਹੈ ਕਿ C set ਹੈ, ਇਹ ਵੀ ਬਹੁਤ ਹੀ ਧਿਆਨ ਨਾਲ ਗੋਲਾ ਫਿਲ ਕਰਨਾ ਹੈ, ਕਿਉਂਕਿ ਮੰਨ ਲਓ ਤੁਹਾਡਾ ਸੈੱਟ A ਹੈ, ਤੁਸੀਂ ਗਲਤੀ ਨਾਲ B set fill ਕਰਤਾ, ਫਿਰ B ਦੇ ਅਕੋਰਡਿੰਗ ਆਨਸਰ ਚੈੱਕ ਹੋਣਗੇ ਤੇ ਤੁਹਾਡਾ ਸਾਰੀ ਜਿਹੜੀ ਮਿਹਨਤ ਹੈ ਉਹ ਸਾਰੀ ਖੂਹ ਖਾਤੇ ਜਾਊਗੀ। So it is very important ਕਿ ਹਰੇਕ ਚੀਜ਼ ਪਹਿਲੇ ਪੰਜ ਮਿੰਟ ਜਿਹੜੇ ਜਿਹੜੇ ਤੁਹਾਡੇ ਪੇਪਰ ਦੇ ਹੋਣਗੇ, ਉਹ ਬਹੁਤ ਹੀ ਇੰਪੋਰਟੈਂਟ ਨੇ। ਅਗਰ ਮਾੜੀ ਜਿਹੀ ਗਲਤੀ ਹੋ ਜਾਂਦੀ ਹੈ ਤਾਂ ਬੱਚਾ ਪੈਨਿਕ ਕਰ ਜਾਂਦਾ, ਫਿਰ ਪੂਰਾ ਉਹਦਾ ਮਤਲਬ ਗਲਤ ਹੀ ਜਾਂਦਾ, ਠੀਕ ਹੈ। ਮਤਲਬ ਫਿਰ ਕਈ ਵਾਰੀ ਟੀਚਰਸ ਵੀ ਥੋੜੇ ਕਹਿ ਲਓ ਕਿ ਥੋੜੇ ਸਟ੍ਰਿਕਟ ਹੁੰਦੇ ਨੇ, ਟੀਚਰ ਨੇ ਕੁਝ ਕਹਿਤਾ ਫਿਰ ਤਾਂ ਤੁਸੀਂ ਜਮੀ ਜਾਓਗੇ। ਸੋ ਇਸ ਲਈ ਜ਼ਰੂਰੀ ਹੈ ਕਿ ਸ਼ਾਂਤੀ ਨਾਲ ਭਰਨਾ ਸਾਰਾ ਕੁਝ। ਇਸ ਲਈ ਜ਼ਰੂਰੀ ਹੈ ਕਿ ਨੌ ਵਜੇ ਪਹੁੰਚ ਜਿਓ ਸਾਰੇ ਜਾਣੇ। ਅੱਗੇ ਕੀ ਕਹਿੰਦੇ? Additionally, darken the correct circles corresponding to your roll number, center code and question paper set। ਕਹਿੰਦੇ ਦੇਖੋ, ਨਾਮ ਤਾਂ ਭਰਨਾ ਹੀ ਹੈ, ਜਿਵੇਂ ਮੈਂ ਮੇਰਾ ਨੇਮ ਭਰਤਾ ਜਸ਼ਨ। ਉਸ ਤੋਂ ਬਾਅਦ ਰਾਜੇ ਦੇਖੋ, ਆਪਣੇ ਨੇਮ ਦੇ ਸਪੈਲਿੰਗ ਗਲਤ ਲਿਖ ਗਈ, ਸੋ J A S H A N Jashan. ਉਸ ਤੋਂ ਬਾਅਦ ਰਾਜੇ ਇਦਾਂ ਕਰਕੇ ਆਪਣੇ ਕੋਲ ਗੋਲੇ ਜਿਹੜੇ ਹੁੰਦੇ ਆ, ਆਪਾਂ ਜਿਹੜਾ ਜਿਹੜੇ ਚਾਹ J ਹੈ, ਉੱਥੇ ਜਿੱਥੇ J ਲਿਖਿਆ ਹੋਇਆ ਮੈਨੇ ਉਹ ਵਾਲਾ ਗੋਲਾ ਫਿਲ ਕਰ ਦੇਣਾ, ਅਗਲੇ 'ਚ A ਵਾਲਾ ਫਿਲ ਕਰਨਾ, ਫਿਰ S ਵਾਲਾ ਫਿਲ ਕਰਨਾ। ਇਸ ਤਰੀਕੇ ਨਾਲ ਮੈਨੇ ਇਹ ਜਿਹੜੇ ਸਰਕਲਸ ਨੇ ਇਹਨਾਂ ਨੂੰ ਫਿਲ ਕਰਨਾ ਹੈ। ਅੱਗੇ ਕਹਿੰਦੇ hand over your answer or O M R sheet। Obviously O M R sheet ਤਾਂ ਹੁਣ ਉੱਥੇ ਹੀ ਦੇ ਕੇ ਆਉਣੀ ਆ, ਘਰੇ ਥੋੜੀ ਲੈ ਕੇ ਆਵਾਂਗੇ, ਫਿਰ ਚੈੱਕ ਕਿਵੇਂ ਹੋਊਗੀ? ਸੋ ਜਿਹੜੀ O M R sheet ਹੈ ਬੇਟਾ, ਉਹ ਉਹਨਾਂ ਨੂੰ ਦੇਣੀ ਹੈ and admit card to the invigilator. Invigilator ਬੋਲੇ ਤਾਂ ਜੋ ਵੀ ਤੁਹਾਡੇ ਟੀਚਰ ਦੀ ਡਿਊਟੀ ਹੋਏਗੀ, ਤੁਸੀਂ ਉਹਨਾਂ ਨੂੰ ਇੱਕ ਤਾਂ ਬੇਟਾ ਆਨਸਰ ਸ਼ੀਟ ਦੇਣੀ ਹੈ, O M R sheet ਦੇਣੀ ਹੈ ਜਿਹਤੇ ਤੁਸੀਂ ਗੋਲੇ ਭਰੇ ਨੇ, ਐਂਡ ਬੇਟਾ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਦੇ ਨਾਲ ਐਡਮਿਟ ਕਾਰਡ ਪ੍ਰਿੰਟ ਕਢਵਾ ਕੇ ਲੈ ਕੇ ਜਾਓਗੇ, ਉਹ ਵੀ ਉਹਨਾਂ ਨੂੰ ਹੈਂਡ ਓਵਰ ਕਰਨਾ ਹੈ before leaving the examination hall. ਇੱਥੇ ਇਹਨਾਂ ਨੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਜਿਹੜੀ ਆਹ ਬੁੱਕਲੇਟ ਵਾਪਸ ਕਰਨੀ ਹੈ। ਸੋ ਜਿਹੜੀ ਬੁੱਕਲੇਟ ਹੈ, ਯਾਨੀ ਜਿਹੜੇ ਸਵਾਲ ਨੇ, ਸਵਾਲਾਂ ਵਾਲੀ ਜਿਹੜੀ ਇਹ ਪੇਜਸ ਨੇ ਤੁਹਾਡੇ ਕੋਲ, ਇਹ ਤਾਂ ਤੁਸੀਂ ਆਪਣੇ ਨਾਲ ਘਰੇ ਲੈ ਕੇ ਆਓਗੇ, ਠੀਕ ਹੈ। ਟੀਚਰਸ ਨੂੰ ਉੱਥੇ O M R sheet ਦੇਣੀ ਹੈ ਤੇ ਐਡਮਿਟ ਕਾਰਡ ਦੇਣਾ, ਠੀਕ ਹੈ ਜੀ। ਅੱਗੇ ਦੇਖੋ, ਹੁਣ ਕੁਝ ਬੱਚਿਆਂ ਨਾਲ ਇਹ ਵੀ ਪ੍ਰੋਬਲਮਸ ਆਈਆਂ ਸੀ। ਤੁਹਾਡੇ ਐਡਮਿਟ ਕਾਰਡ ਦੇ ਥੱਲੇ ਇਹ ਲਿਖਿਆ ਹੋਇਆ, ਕਹਿੰਦੇ ਜੇਕਰ ਤੁਹਾਡੇ ਰੋਲ ਨੰਬਰ ਵਿੱਚ ਦਰਸਾਈ ਫੋਟੋ ਅਤੇ ਹਸਤਾਖਰਾਂ ਵਿੱਚ ਕੋਈ ਤਰੁੱਟੀ ਹੈ, ਕੋਈ ਐਰਰ ਹੈ, ਠੀਕ ਹੈ ਜੀ, ਕਾਫੀ ਬੱਚਿਆਂ ਦੇ ਪ੍ਰੋਬਲਮ ਆਈ ਹੈ, ਉਹਨਾਂ ਨੇ ਕੀ ਕਰਨਾ? ਕਹਿੰਦੇ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਅੱਠਵੀਂ ਅਤੇ ਦਸਵੀਂ ਜਮਾਤਾਂ ਦੇ ਵਿਦਿਆਰਥੀ ਆਪਣੇ ਨਾਲ ਸਬੂਤ ਵਜੋਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਰੋਲ ਨੰਬਰ ਦੀ ਕਾਪੀ ਲੈ ਕੇ ਪ੍ਰੀਖਿਆ ਕੇਂਦਰ ਵਿੱਚ ਆਉਣਗੇ। ਬਾਈ ਚਾਂਸ ਤੁਹਾਡੀ ਫੋਟੋ ਗਲਤ ਹੈ ਐਡਮਿਟ ਕਾਰਡ ਤੇ, ਬਾਈ ਚਾਂਸ ਤੁਹਾਡੇ ਸਿਗਨੇਚਰ ਕਿਸੇ ਹੋਰ ਦੇ ਆ ਗਏ ਨੇ, ਤਾਂ ਤੁਸੀਂ ਨੇ ਜਿਹੜੇ ਦਸਵੀਂ ਦੇ ਐਗਜ਼ਾਮ ਦਿੱਤੇ ਨੇ, ਤੁਹਾਡਾ ਜਿਹੜਾ ਦਸਵੀਂ ਦੇ ਪੇਪਰਾਂ ਦੇ ਵਿੱਚ ਰੋਲ ਨੰਬਰ ਸੀਗਾ, ਤੁਸੀਂ ਉਹਦੀ ਸਲਿੱਪ ਲੈ ਕੇ ਜਾਣੀ ਹੈ, ਤੁਹਾਡੇ ਕੋਲ ਹੋਏਗੀ, ਹਨਾ? ਸੋ ਉਹਨੂੰ ਤੁਸੀਂ ਜ਼ਰੂਰ ਲੈ ਕੇ ਜਾਣਾ ਹੈ। ਕਹਿੰਦੇ C B S E, I C S E ਅਤੇ ਕੋਈ ਹੋਰ ਬੋਰਡ ਨਾਲ ਸੰਬੰਧਿਤ ਸਕੂਲਾਂ ਵਿੱਚ ਪੜ੍ਹਦੇ ਦਸਵੀਂ ਜਮਾਤ ਦੇ ਵਿਦਿਆਰਥੀ ਉਸੇ ਬੋਰਡ ਦੀ ਮੈਟ੍ਰਿਕ ਸਾਲਾਨਾ ਪ੍ਰੀਖਿਆ ਦੇ ਰੋਲ ਨੰਬਰ ਦੀ ਕਾਪੀ ਅਤੇ ਅੱਠਵੀਂ ਜਮਾਤ ਦੇ ਵਿਦਿਆਰਥੀ ਆਪਣਾ ਆਧਾਰ ਕਾਰਡ ਜਾਂ ਸੰਬੰਧਿਤ ਸਕੂਲ ਦੇ ਮੁਖੀ ਵੱਲੋਂ ਸਕੂਲ ਲੈਟਰ ਪੈਡ ਤੇ ਫੋਟੋ ਅਤੇ ਹਸਤਾਖਰ ਤਸਦੀਕ ਕਰਵਾ ਕੇ ਪ੍ਰੀਖਿਆ ਕੇਂਦਰ ਵਿੱਚ ਲੈ ਕੇ ਆਉਣਗੇ। ਹੁਣ ਇਹ ਜਿਹੜੀ ਇਨਸਟਰਕਸ਼ਨ ਹੈ ਬੇਟਾ, ਸਿਰਫ ਉਹਨਾਂ ਬੱਚਿਆਂ ਲਈ ਹੈ ਜਿਹੜੇ C B S E ਤੇ I C S E ਦੇ ਬੱਚੇ ਨੇ। ਹੁਣ ਤੁਹਾਡੇ ਚੋਂ ਬਹੁਤ ਸਾਰੇ ਬੱਚਿਆਂ ਨੂੰ ਟੈਨਸ਼ਨ ਹੋਣੀ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਲੇ ਨੇ ਕਿ ਜੀ ਅਸੀਂ ਵੀ ਮਤਲਬ ਆਪਣੇ ਹੈੱਡ ਦੇ ਹਸਤਾਖਰ ਕਰਾਉਣੇ ਨੇ, ਪ੍ਰਿੰਸੀਪਲ ਦੇ ਹਸਤਾਖਰ ਕਰਾਉਣੇ। ਨਹੀਂ, ਤੁਸੀਂ ਆ ਪਹਿਲੇ ਪੁਆਇੰਟ 'ਚ ਕਵਰ ਹੋ ਗਏ ਹੋ। ਤੁਹਾਡੇ ਅਗਰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਬੱਚੇ ਹੋ ਤਾਂ ਸਿਰਫ ਤੁਸੀਂ ਸਲਿੱਪ ਲੈ ਕੇ ਜਾਣੀ ਹੈ। ਪਰ ਜਿਹੜੀ school of eminence ਹੈ, ਉੱਥੇ ਪੱਚੀ ਪ੍ਰਤੀਸ਼ਤ ਸੀਟਾਂ ਜਿਹੜੀਆਂ C B S E ਤੇ I C S E board ਵਾਲੇ ਬੱਚਿਆਂ ਦੀਆਂ ਨੇ, ਉਹਨਾਂ ਨੇ ਜਿਹੜਾ ਉਹਨਾਂ ਦਾ ਐਡਮਿਟ ਕਾਰਡ ਹੈ ਦਸਵੀਂ ਦਾ, ਉਹ ਤੇ ਜਿਹੜੇ ਹੈਗੇ ਨੇ ਆਪਦੇ ਜਿਹੜੀ ਲੈਟਰ ਪੈਡ ਹੈ, ਉਹ ਤੇ ਆਪਦੇ ਸਕੂਲ ਮੁਖੀ ਦੇ ਹਸਤਾਖਰ ਚਾਹੀਦੇ ਨੇ। ਸੋ ਅਗਰ ਤੁਸੀਂ C B S E ਜਾਂ I C S E ਦੇ ਨਹੀਂ ਹੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਹੋ, ਤੁਹਾਨੂੰ ਕਿਸੇ ਵੀ ਟੀਚਰ ਤੋਂ ਹਸਤਾਖਰ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿਰਫ ਆਪਦੇ ਰੋਲ ਨੰਬਰ ਦੀ ਕਾਪੀ ਲੈ ਕੇ ਜਾਣੀ ਹੈ, ਠੀਕ ਹੈ ਜੀ। ਔਰ ਆਹ ਅੰਗਰੇਜ਼ੀ 'ਚ ਤੁਹਾਨੂੰ INSTRUCTIONS ਦੇ ਦਿੱਤੀਆਂ ਨੇ, ਸੇਮ ਹੀ ਚੀਜ਼ ਹੈ। ਮੂਵ ਕਰਦੇ ਹਾਂ ਨੈਕਸਟ ਦੇ ਉੱਪਰ। ਸੋ ਰਾਜੇ, ਤੁਸੀਂ ਦੇਖ ਸਕਦੇ ਹੋ ਤੁਹਾਡਾ ਜਿਹੜਾ P Y Q ਹੈ, ਇਹ ਪਿਛਲੇ ਸਾਲ ਦਾ ਜਿਹੜਾ ਹੈਗਾ, ਤੁਸੀਂ ਕਹਿ ਸਕਦੇ ਹੋ school of eminence ਦਾ ਜਿਹੜਾ ਟੈਸਟ ਹੋਇਆ ਸੀ ਸਾਲ ਦੋ ਹਜ਼ਾਰ ਤੇਈ ਚੌਵੀ ਦਾ, ਗਿਆਰਵੀਂ ਕਲਾਸ ਦਾ ਹੈਗਾ। ਦੇਖੋ, ਇੱਥੇ ਸੈੱਟ A ਲਿਖਿਆ ਹੈ। ਇਸੇ ਤਰੀਕੇ ਨਾਲ ਇੱਕ ਸੈੱਟ B ਹੋਏਗਾ, ਇਸੇ ਤਰੀਕੇ ਨਾਲ ਇੱਕ ਸੈੱਟ C ਹੋਏਗਾ। ਡੇਢ ਸੌ ਨੰਬਰਾਂ ਦਾ ਤਿੰਨ ਘੰਟਿਆਂ ਦਾ ਸਮਾਂ ਹੈ। ਇਸ ਤਰੀਕੇ ਨਾਲ ਜਿਹੜਾ ਪਹਿਲਾ ਪਾਰਟ ਹੈ ਬੇਟਾ, ਉੱਤੇ ਸਾਰੀਆਂ INSTRUCTIONS ਹੁੰਦੀਆਂ ਨੇ। ਅਗਰ ਸਮਾਂ ਮਿਲਿਆ ਤਾਂ ਇਹਨਾਂ ਨੂੰ ਪੜ੍ਹ ਲਿਓ, ਅਦਰਵਾਈਜ਼ ਕੋਈ ਖਾਸ ਜ਼ਰੂਰਤ ਨਹੀਂ ਹੈ। ਅਸੀਂ ਦੱਸਿਆ ਹੋਇਆ ਵੀ ਕਿਹੜਾ ਕਿਹੜਾ ਪੇਪਰ ਹੈ, ਕਿਹੜੇ ਪਾਰਟ ਚੋਂ ਹੈ, ਕੀ ਪਾਇਆ ਗਿਆ, that's it. Finally ਇਹ ਤੁਹਾਡੀ ਹੈਗੀ ਹੈ ਰਜੇ O M R sheet, ਠੀਕ ਹੈ।
ਤੁਸੀਂ ਦੇਖ ਸਕਦੇ ਹੋ, ਦੇਖੋ ਆਹ ਰੀਜ਼ਨਿੰਗ ਲਿਖਿਆ ਗਿਆ, ਠੀਕ ਹੈ? ਆਹ ਰੀਜ਼ਨਿੰਗ ਲਿਖਿਆ ਗਿਆ। ਰੀਜ਼ਨਿੰਗ ਦੇ ਕਿੰਨੇ ਸਵਾਲ ਆਉਣਗੇ? ਤੀਹ ਸਵਾਲ ਆਉਣਗੇ। ਤੁਸੀਂ ਦੇਖ ਸਕਦੇ ਹੋ ਕਿ ਰੀਜ਼ਨਿੰਗ ਐਂਡ ਸੈਟ, ਠੀਕ ਹੈ? ਆਬਵੀਅਸਲੀ ਬਾਕੀ ਸਾਰੇ ਤੁਹਾਡਾ ਮੈਥ ਹੋ ਗਿਆ। ਸੈਟ ਦੇ ਵਿੱਚ ਕਿਹੜੇ ਕਿਹੜੇ ਪਾਰਟ ਨੇ ਬੇਟਾ? ਤੁਹਾਡਾ ਮੈਥਸ ਹੋ ਗਿਆ ਔਰ ਇੱਕ ਆਪਣੇ ਕੋਲ ਆ ਗਿਆ ਜੀ ਸਾਇੰਸ, ਹੈ ਨਾ? ਔਰ ਇੱਕ ਪੁੱਤਰ ਆਪਣੇ ਕੋਲ ਐਸਐਸਟੀ ਆ ਗਈ, ਤੇ ਜਿਹੜਾ ਆਪਣੇ ਕੋਲ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ, ਉਹਦੇ ਵਿੱਚ ਇੱਕ ਪੰਜਾਬੀ ਔਰ ਦੂਸਰੇ ਨੰਬਰ ਤੇ ਹਿੰਦੀ, ਫਿਰ ਬੇਟਾ ਆਪਣੇ ਕੋਲ ਥਰਡ ਆ ਗਿਆ ਇੰਗਲਿਸ਼। ਇਹ ਇੱਕ ਸੌ ਵੀਹ ਦਾ ਬਣੂਗਾ, ਮੈਥ ਤੀਹ, ਸਾਇੰਸ ਤੀਹ, ਐਸਐਸਟੀ ਤੀਹ ਔਰ ਜਿਹੜੀ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਤੀਹ, ਪੰਜਾਬੀ ਦਸ, ਹਿੰਦੀ ਦਸ, ਇੰਗਲਿਸ਼ ਦਸ, ਇਹਨਾਂ ਦਾ ਮਿਲਾ ਕੇ ਆਹ ਤੀਹ ਨੰਬਰ ਬਣਨਗੇ, ਠੀਕ ਹੈ? ਔਰ ਰੀਜ਼ਨਿੰਗ ਦੇ ਵਿੱਚ ਬੇਟਾ ਇੱਕ ਆਪਣੇ ਕੋਲ ਵਰਬਲ ਪਾਰਟ ਆਊਗਾ ਪੰਦਰਾਂ ਨੰਬਰਾਂ ਦਾ ਔਰ ਬੇਟਾ ਇੱਕ ਨਾਨ ਵਰਬਲ ਪਾਰਟ ਆਊਗਾ। ਅਨਪਲਾਨਡ ਸੀ ਦੱਸਣਾ, ਪਰ ਚਲੋ ਮੇਰੇ ਮਾਈਂਡ 'ਚ ਆ ਗਿਆ, ਤੁਹਾਨੂੰ ਦੱਸ ਹੀ ਦਿੰਦੇ ਆ। ਸੋ ਇੱਧਰ ਤੀਹ ਹੋ ਗਏ, ਠੀਕ ਹੈ ਜੀ? ਤੁਹਾਡਾ ਟੋਟਲ ਓਵਰਆਲ ਡੇਢ ਸੌ ਦਾ ਬਣ ਜਾਊਗਾ। ਹੁਣ ਦੇਖੋ, ਆ ਪ੍ਰਸ਼ਨ ਨੰਬਰ ਇੱਕ ਤੋਂ ਲੈ ਕੇ ਇੱਕ ਤੋਂ ਲੈ ਕੇ ਰਜਿਆ ਤੀਹ ਤੱਕ ਜਿਹੜੇ ਹੈਗੇ ਨੇ, ਇਹ ਸਾਰੇ ਰੀਜ਼ਨਿੰਗ ਦੇ ਹੋਣਗੇ, ਠੀਕ ਹੈ? ਜਿਵੇਂ ਵੀ ਤੁਹਾਡੀ ਬੁੱਕਲੇਟ ਹੋਏਗੀ, ਜਿਵੇਂ ਜਿਵੇਂ ਕੁਐਸਚਨ ਇੱਕ ਸੋਲਵ ਕਰੋਗੇ, ਆਨਸਰ ਇੱਧਰਲੀ ਸਾਈਡ ਕਰੀ ਚੱਲਿਓ। ਜਿਹਦਾ ਫਰਸਟ ਆਨਸਰ ਆ ਗਿਆ, ਪਹਿਲਾ ਗੋਲਾ ਫਿਲ ਕਰ ਦੇਣਗੇ, ਆਪਸ਼ਨ ਬੀ ਆ ਜੂਗੀ, ਦੂਸਰਾ ਕਰ ਦੇਣਗੇ, ਫਿਰ ਥਰਡ ਕਰ ਦੋਗੇ। ਇਸ ਹਿਸਾਬ ਨਾਲ ਕਰਨੇ ਆ, ਠੀਕ ਹੈ? ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡੀ ਬੁੱਕਲੇਟ ਦੇ ਵਿੱਚ ਹੋਏਗਾ ਸਵਾਲ, ਆਹ ਤੀਹ, ਚਾਲੀ ਲੈ ਕੇ ਆਹ ਦੇਖ ਲਓ ਡੇਢ ਸੌ ਤੱਕ ਇਸ ਤਰੀਕੇ ਨਾਲ ਸੀਟ ਹੈ, ਠੀਕ ਹੈ? ਸੋ ਇਹ ਤੁਸੀਂ ਫਿਲ ਕਰ ਦੇਣੇ ਆ, ਠੀਕ ਹੈ ਜੀ? ਉਸ ਤੋਂ ਬਾਅਦ ਨੈਕਸਟ ਮੂਵ ਕਰੀਏ ਤਾਂ ਆ ਤੁਹਾਨੂੰ ਦਿਖ ਰਿਹਾ ਰੋਲ ਨੰਬਰ ਲਿਖਣਾ ਹੈ। ਤੁਹਾਡਾ ਜਿਹੜਾ ਰੋਲ ਨੰਬਰ ਹੈ, ਜਿੰਨੀਆਂ ਵੀ ਡਿਜਿਟਸ ਦਾ ਹੈ। ਹੁਣ ਮੈਂ ਇਹ ਧਿਆਨ ਨਹੀਂ ਦਿੱਤਾ ਕਿ ਤੁਹਾਡਾ ਰੋਲ ਨੰਬਰ ਗਿਆਰਾਂ ਡਿਜਿਟਸ ਦਾ ਹੈ। ਇੱਕ ਮਿੰਟ, ਮੈਂ ਚੈੱਕ ਕਰਕੇ ਦੱਸਾਂ ਤੁਹਾਨੂੰ। Just give me a letter, just give me a letter ਨਹੀਂ, just give me a one minute. ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਹੁਣੇ ਦੱਸਦੀ ਹਾਂ ਕਿ ਤੁਹਾਡਾ ਰੋਲ ਨੰਬਰ ਰੋਲ ਨੰਬਰ ਮੈਂ ਬੱਚਿਆਂ ਨੂੰ ਸੈਂਡ ਕੀਤੇ ਸੀਗੇ। ਰਾਈਟ now ਮੇਰੇ ਕੋਲ ਕਿਸੇ ਬੱਚੇ ਦਾ ਰੋਲ ਨੰਬਰ, ਇੱਕ ਮਿੰਟ, ਇੱਕ ਰੋਲ ਨੰਬਰ ਮੇਰੇ ਕੋਲ ਹੈ। ਚਲੋ ਇਹ ਤਾਂ ਤੁਸੀਂ I think check ਹੀ ਕਰ ਲਓਗੇ। ਐਟ ਅ ਟਾਈਮ ਮੈਨੂੰ ਨਹੀਂ ਮਿਲ ਰਿਹਾ ਕੋਈ ਰੋਲ ਨੰਬਰ। ਇੱਕ ਮਿੰਟ, ਰੋਲ ਨੰਬਰ ਹੈ ਤੁਹਾਡਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਇਸ ਵਾਰ ਤੁਹਾਡਾ ਰੋਲ ਨੰਬਰ ਦਸ ਨੰਬਰਾਂ ਦਾ ਹੈ ਨਾ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਹਾਂ। ਸੋ I think ਇਸ ਵਾਰ ਤੁਹਾਡਾ ਰੋਲ ਨੰਬਰ ਦਸ ਨੰਬਰਾਂ ਦਾ ਹੈ। ਸੋ ਇੱਥੇ ਆਬਵੀਅਸਲੀ ਦਸ ਡਿਜਿਟਸ ਹੋਣਗੀਆਂ, ਉਹਦੇ ਅਕੋਰਡਿੰਗ ਤੁਸੀਂ ਆਪਣਾ ਇੱਥੇ ਰੋਲ ਨੰਬਰ ਫਿਲ ਕਰ ਦਿਓ। ਜਿਵੇਂ ਵੀ ਇੱਥੇ ਡਿਜਿਟਸ ਹੋਣਗੀਆਂ, ਉਹਦੇ ਅਕੋਰਡਿੰਗ ਤੁਸੀਂ ਸਾਰਾ ਜਿਹੜਾ ਹੈਗਾ ਉਸ ਹਿਸਾਬ ਨਾਲ ਫਿਲ ਕਰ ਦਿਓ, ਠੀਕ ਹੈ? ਜਿਵੇਂ ਆਪਾਂ ਐਗਜ਼ਾਮਪਲ ਲੈ ਕੇ ਚੱਲੀਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਤਾਂ ਦੇਖੋ ਜਿੱਥੇ ਇੱਕ ਹੈ ਉੱਥੇ ਇੱਕ ਵਾਲਾ ਸਰਕਲ ਭਰਾਂਗੇ। ਯਾਦ ਰੱਖਿਓ, ਜ਼ੀਰੋ ਤੋਂ ਸ਼ੁਰੂ ਹੋ ਰਿਹਾ ਹੈ। ਯਾਦ ਰੱਖਿਓ ਪੁੱਤਰ ਜੀ, ਜਿਹੜੇ ਰੋਲ ਨੰਬਰ ਨੇ ਜ਼ੀਰੋ ਤੋਂ ਸ਼ੁਰੂ ਹੋ ਰਹੇ ਨੇ। ਸੋ ਗਲਤੀ ਨਾਲ ਇੱਕ ਦੇ ਚੱਕਰ 'ਚ ਪਹਿਲਾ ਗੋਲਾ ਹੀ ਨਾ ਫਿਲ ਕਰ ਦਿਓ, ਠੀਕ ਹੈ ਜੀ? ਤੇ ਆਹ ਇੱਕ ਭਰਤਾ, ਅੱਗੇ ਦੋ ਵਾਲੀ ਜਿਹੜਾ ਜਿਹੜਾ ਗੋਲਾ ਹੈ ਆ ਪਿਆ, ਤਿੰਨ ਵਾਲਾ ਆ ਪਿਆ ਏ, ਚਾਰ ਵਾਲਾ ਨੈਕਸਟ ਪਾਰਟ ਦੇ ਵਿੱਚ ਆ ਗਿਆ, ਪੰਜ ਇੱਥੇ ਆ ਗਿਆ, ਛੇ ਆ ਆ ਗਿਆ, ਉਸ ਤੋਂ ਬਾਅਦ ਸੱਤ ਇਸ ਤਰੀਕੇ ਨਾਲ ਆ ਗਿਆ, ਠੀਕ ਹੈ ਜੀ? ਸੋ ਇਸ ਤਰੀਕੇ ਨਾਲ ਤੁਸੀਂ ਇੱਥੇ ਫਿਲ ਕਰ ਦੇਣੇ ਨੇ, ਠੀਕ ਹੈ ਜੀ? ਉਸ ਤੋਂ ਬਾਅਦ ਕੈਂਡੀਡੇਟ ਦਾ name block letters. Block letters ਬੋਲੇ ਤਾਂ ਤੁਸੀਂ ਕੈਪੀਟਲ ਲੈਟਰਸ ਦੇ ਵਿੱਚ ਭਰਨਾ, ਜਿਵੇਂ J A S H A N P R double E T, ਫਿਰ ਇੱਕ ਬਲੌਕ ਛੱਡ ਕੇ K A U R, ਇਸ ਤਰੀਕੇ ਨਾਲ ਭਰ ਦਿਓ, ਠੀਕ ਹੈ ਜੀ। ਹੁਣ ਇਹ ਜਿਹੜੀ ਪਿਛਲੇ ਸਾਲ ਦੀ O M R sheet ਹੈ, ਇੱਥੇ ਕਈ ਚੀਜ਼ਾਂ ਮਿਸਿੰਗ ਨੇਗੀਆਂ। ਸੋ ਜਿਹੜੀ ਵੀ ਤੁਹਾਡੀ ਇਸ ਸਾਲ ਦੀ ਜਿਹੜੀ ਹੈਗੀ O M R sheet ਹੋਏਗੀ, ਉੱਥੇ ਜੋ ਕੁਝ ਪੁੱਛਿਆ ਜਾਏਗਾ, ਠੀਕ ਹੈ, ਤੁਹਾਨੂੰ ਉਹ ਕੋਡ ਪੁੱਛਣਗੇ, ਜਿਹੜਾ ਕੁਝ ਪੁੱਛਣਗੇ, ਉਹ ਤੁਸੀਂ ਉੱਥੇ ਉੱਥੇ ਜਿਹੜੇ ਹੈਗੇ ਨੇ ਆਨਸਰ ਕਰਿ ਆਇਓ। ਇੱਥੇ ਤੁਹਾਡੇ ਸਿਗਨੇਚਰ ਹੋਣਗੇ, ਇੱਥੇ ਇਨਵਿਜੀਲੇਟਰ ਦੇ। ਕਈ ਬੱਚੇ ਗਲਤੀ ਨਾਲ ਇੱਧਰ ਹੀ ਉਹ ਕਰ ਦਿੰਦੇ ਨੇ। ਸੋ ਯਾਦ ਰੱਖਿਓ, ਕੈਂਡੀਡੇਟ ਤੁਸੀਂ ਹੋ, ਵਿਦਿਆਰਥੀ ਦੇ ਪੂਰੇ ਹਸਤਾਖਰ ਇੱਥੇ ਤੁਹਾਡੇ ਹੋਣਗੇ ਔਰ ਇੱਥੇ ਉਹ ਟੀਚਰ ਜਿਹੜੇ ਵੀ ਹੋਣਗੇ, ਆਪਣੇ ਹਿਸਾਬ ਨਾਲ ਉਹ ਕਰ ਜਾਣਗੇ। ਕਲੀਅਰ ਹੈ ਜੀ? ਸੋ ਤੁਸੀਂ O M R sheet ਦਾ ਖਿਆਲ ਰੱਖਣਾ ਹੈ। ਸੋ ਇਹ ਸੀ ਅੱਜ ਦੀ ਕਲਾਸ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਚੀਜ਼ਾਂ ਦਾ ਪਤਾ ਲੱਗ ਔਰ ਤੁਹਾਡੇ ਬਹੁਤੇ ਪੈਨਿਕ ਹੋ ਰਹੇ ਹੋ, ਹਨਾ, ਥੋੜੇ ਜਿਹੇ ਤੁਸੀਂ ਸ਼ਾਂਤ ਹੋਏ ਹੋਵੋਗੇ। ਸੋ ਬਾਰ-ਬਾਰ ਖੁਦ ਨੂੰ ਦੋ ਚੀਜ਼ਾਂ ਕਹਿਣੀਆਂ ਨੇ that I am a very hard working student ਔਰ ਮੇਰੀ ਪੂਰੀ ਤਿਆਰੀ ਹੈ, ਪੇਪਰ ਬਹੁਤ ਵਧੀਆ ਆਊਗਾ, ਮੈਂ ਪੇਪਰ 'ਚ ਫੱਟੇ ਚੱਕ ਦੇਣੇ ਨੇ, ਠੀਕ ਹੈ ਜੀ। ਸੋ ਕਿਸੇ ਨੇ ਟੈਨਸ਼ਨ ਨਹੀਂ ਲੈਣੀ, ਸਾਰਿਆਂ ਦਾ ਪੇਪਰ ਬਹੁਤ ਵਧੀਆ ਹੋਊਗਾ। God bless you everyone, and ਫਿਰ ਜਿਸ ਦਿਨ ਤੁਹਾਡਾ ਪੇਪਰ ਹੋਇਆ, ਉਹਦੇ ਆਪਾਂ ਆਨਸਰ ਕੀ ਡਿਸਕਸ ਕਰਾਂਗੇ, ਠੀਕ ਹੈ ਜੀ। ਮਿਲਦੇ ਹਾਂ ਫਿਰ ਕੱਲ ਦੀ ਕਲਾਸ ਦੇ ਵਿੱਚ। ਓਕੇ, ਇਸ ਨਾਲ ਸਭ ਤੋਂ ਇੰਪੋਰਟੈਂਟ ਪਾਰਟ ਆਪਣਾ ਰਹਿ ਹੀ ਗਿਆ ਹੈ। ਕੱਲ ਰਜੇ ਤੁਹਾਡੀ ਰੀਜ਼ਨਿੰਗ ਦੀ ਕਲਾਸ ਹੈ। ਉਹਨੂੰ ਤੁਸੀਂ ਕਲਾਸ ਨਾ ਬੋਲ ਕੇ ਮੈਰਾਥਨ ਬੋਲ ਸਕਦੇ ਹੋ, ਮੈਰਾਥਨ ਬੋਲ ਸਕਦੇ ਹੋ। ਸਵੇਰੇ ਛੇ ਵਜੇ ਤੋਂ ਲੈ ਕੇ ਛੇ ਵਜੇ ਤੋਂ ਲੈ ਕੇ ਰਜੇ ਨੌਂ ਵਜੇ ਤੱਕ, ਸਵੇਰੇ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਯਾਨੀ ਕਿ ਤਿੰਨ ਘੰਟਿਆਂ ਦੀ ਹੋਏਗੀ। ਥ੍ਰੀ ਏ ਐਮ ਨਹੀਂ, ਥ੍ਰੀ ਆਵਰਸ ਹੋਏਗੇ। ਔਰ ਇਹਦੇ ਵਿੱਚ ਮੈਂ ਤੁਹਾਨੂੰ A to Z ਸਾਰਾ ਵਰਬਲ, ਨਾਨ ਵਰਬਲ ਸਾਰਿਆਂ ਦੀ ਪ੍ਰੈਕਟਿਸ ਕਰਾਉਂਗੀ। ਜਿਹੜੇ ਬੈਚ ਵਾਲੇ ਸਟੂਡੈਂਟਸ ਆ, ਦੇਖੋ, ਉਹਨਾਂ ਦੀ ਤਾਂ ਪ੍ਰੈਕਟਿਸ ਹੀ ਹੋ ਜਾਏਗੀ। ਜਿਹੜੇ ਬਾਕੀ ਸਾਡੇ ਸਟੂਡੈਂਟਸ ਨੇ ਰਾਜੇ, ਤੁਹਾਨੂੰ ਆਈਡੀਆ ਮਿਲ ਜਾਏਗਾ। ਅਗਰ ਤੁਸੀਂ ਵੀ ਜਮਾ ਨਹੀਂ ਪੜ੍ਹੇ ਤਾਂ ਇਹ ਕਲਾਸ ਨਾਲ ਤੁਹਾਨੂੰ ਬਹੁਤ ਚੀਜ਼ਾਂ ਦੀ ਕਲੈਰਿਟੀ ਮਿਲ ਜਾਏਗੀ। ਸੋ ਰੈਡੀ ਰਹੋ। ਕੁਝ ਬੱਚੇ ਕਹਿ ਰਹੇ ਸੀ, ਮੈਮ, ਸ਼ਾਮ ਦੀ ਟਾਈਮਿੰਗ ਰੱਖ ਲਓ। ਰਜੇ ਫਿਰ ਸ਼ਾਮ ਨੂੰ ਤੁਹਾਡੀਆਂ ਮੈਥਸ ਦੀਆਂ ਕਲਾਸਿਸ ਵੀ ਲਗਾਉਣੀਆਂ ਨੇ ਨਾ, ਸੋ ਮੈਥਸ ਦੀ ਮੈਰਾਥਨ ਵੀ ਦੋ ਤਿੰਨ ਘੰਟਿਆਂ ਦੀ ਰੱਖਾਂਗੇ ਆਪਾਂ। ਸੋ ਤੁਹਾਨੂੰ ਇੰਪੋਰਟੈਂਟ ਕੁਐਸਚਨ ਕਰਾ ਦੂੰਗੀ ਸਾਰੇ, ਇਹਦੇ ਚ ਪੀਵਾਈਕਿਊ ਤੁਹਾਡੇ ਜਿਹੜੇ ਹੈਗੇ ਕੰਪਲੀਟ ਹੋ ਜਾਣਗੇ। ਸੋ ਫਿਰ ਮਿਲਦੇ ਆ ਕੱਲ ਦੀ ਕਲਾਸ ਦੇ ਵਿੱਚ। Thank you so much ਔਰ ਆਪਣੇ ਰਿਵਿਊ ਜ਼ਰੂਰ ਦਿਓ। ਬਾਕੀ ਟੈਨਸ਼ਨ ਨਹੀਂ ਲੈਣੀ। God bless you.